ਭਗਤ ਪੀਪਾ ਜੀ ਗਗਰੌਣ ਇਲਾਕੇ ਦੇ ਰਾਜੇ ਸਨ। ਆਪ ਜੀ ਨੂੰ ਭਰ ਜਵਾਨੀ ਵਿੱਚ ਹੀ ਰਾਜ ਮਿਲ ਗਿਆ। ਆਪ ਦੇ ਬਾਰਾਂ ਵਿਆਹ ਸਨ, ਪਰ ਆਪ ਦਾ ਜ਼ਿਆਦਾ ਮੋਹ ਸੀਤਾ ਨਾਮ ਦੀ ਰਾਣੀ ਨਾਲ ਸੀ। ਇੱਕ ਦਿਨ ਆਪ ਜੀ ਦਾ ਮੇਲ ਭਗਤ ਰਾਮਾਨੰਦ ਜੀ ਨਾਲ ਹੋਇਆ ਤਾਂ ਆਪ ਜੀ ਨੇ ਉਹਨਾਂ ਨੂੰ ਗੁਰੂ ਧਾਰਨ ਕਰਨਾ ਚਾਹਿਆ। ਦੁਬਾਰਾ ਭਗਤ ਪੀਪਾ ਜੀ ਭਗਤ ਰਾਮਾਨੰਦ ਨੂੰ ਮਿਲਣ ਗਏ ਤਾਂ ਰਾਮਾਨੰਦ ਜੀ ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਕਿ ਮੈਂ ਰਾਜਿਆਂ ਨੂੰ ਨਹੀਂ ਮਿਲਦਾ। ਉੱਥੇ ਭੰਡਾਰਾ ਚੱਲ ਰਿਹਾ ਸੀ ਤਾਂ ਭਗਤ ਪੀਪਾ ਜੀ ਜਿੱਥੇ ਸੰਗਤ ਖਾ ਕੇ ਜੂਠੇ ਬਰਤਨ ਸੱਟ ਰਹੀ ਸੀ, ਉੱਥੇ ਖੜ੍ਹ ਗਏ। ਉਹਨਾਂ ਉੱਤੇ ਹੀ ਸੰਗਤ ਖਾ ਕੇ ਜੂਠੇ ਕੇਲੇ ਦੇ ਪੱਤਿਆਂ ਦੀਆਂ ਬਣੀਆਂ ਪਰਾਤਾਂ ਸੱਟਦੀ ਰਹੀ। ਇਸ ਤਰ੍ਹਾਂ ਆਪ ਜੀ ਨੂੰ ਗੁਰੂ ਧਾਰਨਾ ਮਿਲੀ। ਆਪ ਜੀ ਦੇ ਗੁਰੂ ਰਾਮਾਨੰਦ ਜੀ ਬਹੁਤ ਖੁਸ਼ ਹੋਏ ਕਿ ਆਪ ਜੀ ਹੁਣ ਨਿਮਾਣੇ ਹੋ ਗਏ ਹੋ। ਮੈਂ ਨਿਮਾਣਿਆਂ ਨੂੰ ਚੇਲੇ ਬਣਾਉਂਦਾ, ਮੈਂ ਉੱਚਿਆਂ ਨੂੰ ਚੇਲੇ ਨਹੀਂ ਬਣਾਉਂਦਾ। ਆਖੋ ਵਾਹਿਗੁਰੂ।